ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰੀ ਅਰਜਨ ਤੇ ਕ੍ਰਿਸ਼ਨ ਦੋਨੋਂ ਜਣੇ ਕਿਤੇ ਜਾ ਰਹੇ ਸੀ, ਤਾਂ ਰਸਤੇ ਵਿੱਚ ਵੇਖਦੇ ਆ ਵੀ ਇੱਕ ਭਿਖਾਰੀ ਭੀਖ ਮੰਗ ਰਿਹਾ, ਤੇ ਉਹ ਉਹਦੇ ਕੋਲੇ ਜਾਂਦੇ ਆ, ਕਹਿੰਦੇ ਵੀ ਤੂੰ ਭੀਖ ਕਿਉਂ ਮੰਗ ਰਿਹਾ? ਉਹ ਕਹਿੰਦੇ ਜੀ ਮੈਂ ਬਹੁਤ ਗਰੀਬ ਆ, ਮੇਰਾ ਗੁਜ਼ਾਰਾ ਹੀ ਇਹਦੇ ਨਾਲ ਚੱਲਦਾ, ਜਿਹੜੇ ਮੈਂ ਪੈਸੇ ਲੈ ਕੇ ਜਾਂਦਾ ਉਸੇ ਨਾਲ ਹੀ ਆਪਦੇ ਬੱਚੇ ਪਾਲਦਾ। ਉਹ ਕਹਿੰਦਾ ਆਹ ਲੈ ਸੋਨੇ ਦੇ ਛਿੱਕੇ, ਇਸ ਤੋਂ ਬਾਅਦ ਤੂੰ ਭੀਖ ਨਹੀਂ ਮੰਗਣੀ। ਕਹਿੰਦਾ ਠੀਕ ਆ। ਉਹ ਲੈ ਕੇ ਸੋਨੇ ਦੇ ਸਿੱਕੇ ਜਾਈ ਜਾਂਦਾ ਹੁੰਦਾ ਰਸਤੇ 'ਚ, ਮਨ 'ਚ ਸੋਚਦਾ ਮੈਂ ਥਾਂ ਵੀ ਲੈ ਲੂੰਗਾ, ਆਪਦੀ ਕੋਠੀ ਵੀ ਪਾ ਲੂੰਗਾ, ਮੈਂ ਬਹੁਤ ਅਮੀਰ ਹੋ ਜੂੰਗਾ। ਅਤੇ ਮਗਰੋਂ ਚੋਰ ਆਉਂਦਾ ਅਤੇ ਉਹ ਸਾਰੇ ਦੇ ਸਾਰੇ ਖੋਹ ਕੇ ਲੈ ਜਾਂਦਾ। ਅਤੇ ਉਹ ਫਿਰ ਉਸੇ ਥਾਂ 'ਤੇ ਬੈਠ ਕੇ ਫਿਰ ਭੀਖ ਮੰਗ ਰਿਹਾ ਹੁੰਦਾ। ਜਦੋਂ ਉਹ ਵਾਪਸ ਆਉਂਦੇ ਕ੍ਰਿਸ਼ਨ ਅਤੇ ਦੂਜਾ ਅਰਜਨ, ਤਾਂ ਫਿਰ ਵੇਖਦੇ ਆ, ਉਹ ਕਹਿੰਦੇ ਅਰਜਨ ਨੂੰ ਕ੍ਰਿਸ਼ਨ ਕਹਿੰਦਾ ਵੀ ਇਹ ਭਿਖਾਰੀ ਫੇਰ ਭੀਖ ਮੰਗ ਰਿਹਾ, ਆਪਾਂ ਕੱਲ੍ਹ ਤਾਂ ਇਹਨੂੰ ਇੰਨੇ ਪੈਸੇ ਦੇ ਕੇ ਗਏ ਸੀ ਅਤੇ ਇਹ ਕੀ ਗੱਲ, ਇਹ ਕਾਹਤੋਂ ਭੀਖ ਮੰਗ ਰਿਹਾ? ਉਹ ਕਹਿ ਉਹ ਜਾ ਕੇ ਉਹਦੇ ਕੋਲ ਕਹਿੰਦੇ ਵੀ ਕਿ ਤੈਨੂੰ ਕੱਲ੍ਹ ਪੈਸੇ ਦਿੱਤੇ ਸੀ, ਤੂੰ ਅੱਜ ਫੇਰ ਭੀਖ ਮੰਗ ਰਿਹਾ। ਉਹ ਕਹਿੰਦੇ ਸਾਰੀ ਉਹਨੇ ਕਹਾਣੀ ਦੱਸੀ ਵੀ ਐਂ ਮੈਂ ਜਾ ਰਿਹਾ ਸੀਗਾ, ਮੈਂ ਆਪਦੀਆਂ ਵਿਉਂਤਾਂ ਬਣਾਉਂਦਾ ਜਾ ਰਿਹਾ ਸੀ, ਰਸਤੇ 'ਚ ਵੀ ਐਂ ਕਰਕੇ ਚੋਰ ਆਇਆ, ਸਾਰੇ ਦੇ ਸਾਰੇ ਖੋਹ ਕੇ ਲੈ ਗਿਆ ਅਤੇ ਮੇਰਾ ਕੋਈ ਸਾਧਨ ਨਹੀਂ ਰਿਹਾ, ਮੈਂ ਫਿਰ ਇੱਥੇ ਆ ਗਿਆ। ਉਹਨੇ ਭਾਈ ਫੇਰ ਉਹਨਾਂ ਨੇ ਵਿਚਾਰੇ ਦੇ ਇੱਕ ਅਜਿਹਾ ਹੀਰਾ ਦਿੱਤਾ, ਕਹਿੰਦਾ ਇਹ ਸਾਰੇ ਤੇਰੇ ਪਹਿਲੇ ਸਿੱਕਿਆਂ ਨਾਲੋਂ ਵੀ ਵੀ ਕੀਮਤੀ ਆ, ਇਹ ਤੂੰ ਛਿੱਕਾ ਲੈ ਜਾ ਅਤੇ ਤੂੰ ਸਾਰਾ ਕੁਛ ਬਣਾ ਲਏਗਾ ਆਪਦਾ। ਖੁਸ਼ ਹੋ ਕੇ ਤੁਰਿਆ ਜਾਂਦਾ ਹੁੰਦਾ ਰਸਤੇ 'ਚ ਅਤੇ ਘਰੇ ਚਲਾ ਜਾਂਦਾ, ਅਤੇ ਉਹ ਨਾ ਇੱਕ ਘੜੇ ਦੇ ਵਿੱਚ ਪਾ ਕੇ ਉਹ ਰੱਖ ਦਿੰਦਾ, ਅਤੇ ਘੜੇ ਦੇ ਵਿੱਚ ਪਾ ਕੇ ਉਹ ਛਿੱਕੇ ਨੂੰ ਰੱਖ ਦਿੰਦਾ ਵੀ ਚੱਲ ਮੈਂ ਹੁਣ ਕੱਲ੍ਹ ਨੂੰ ਇਹਨੂੰ ਵਰਤੂੰਗਾ। ਉਹਦੇ ਘਰ ਵਾਲੀ ਕਿਤੇ ਪਾਣੀ ਭਰਨ ਜਾਣਾ ਹੁੰਦਾ ਅਤੇ ਉਹ ਘੜਾ ਲੈ ਲੈਂਦੀ ਆ। ਉਹ ਘੜਾ ਜਿਹੜਾ ਹੁੰਦਾ ਉਹ ਤਾਂ ਪਰੇ ਪਿਆ ਹੁੰਦਾ, ਅਤੇ ਹੋਰ ਘੜਾ ਲੈ ਕੇ ਜਦੋਂ ਪਾਣੀ ਦਾ ਭਰਨ ਜਾਣ ਲੱਗਦੀ ਆ ਨਾ, ਤਾਂ ਉਹ ਘੜਾ ਉਹਨੂੰ ਥੋੜ੍ਹਾ ਜਿਹਾ ਟੁੱਟਿਆ ਦਿਸਦਾ। ਉਹ ਘੜਾ ਉਹਨੂੰ ਪਰੇ ਕਰ ਦਿੰਦੀ ਅਤੇ ਉਹ ਘੜਾ ਲੈ ਜਾਂਦੀ। ਜਦੋਂ ਘੜਾ ਪਾਣੀ ਦਾ ਭਰਨ ਵਾਸਤੇ ਉਹ ਉਹ ਨਹਿਰ 'ਤੇ ਜਾਂਦੀ ਆ, ਅਤੇ ਨਹਿਰ ਦੇ ਵਿੱਚ ਜਦੋਂ ਪਾਣੀ ਭਰਦੀ ਆ, ਤਾਂ ਉਹ ਜਿਹੜਾ ਹੀਰਾ ਹੁੰਦਾ ਉਹ ਉੱਪਰ ਆ ਕੇ ਨਹਿਰ ਦੇ ਵਿੱਚ ਡਿੱਗ ਪੈਂਦਾ। ਜਦੋਂ ਨਹਿਰ ਦੇ ਵਿੱਚ ਡਿੱਗ ਪੈਂਦਾ ਤਾਂ ਉਹ ਉਸੇ ਥਾਂ 'ਤੇ ਜੀ ਫੇਰ ਆ ਕੇ ਮੰਗਣ ਲੱਗ ਜਾਂਦਾ। ਅਤੇ ਉਹ ਫੇਰ ਉਹਨਾਂ ਦਾ ਗੇੜਾ ਕਿਤੇ ਉੱਧਰ ਵੱਜਦਾ, ਅਤੇ ਉਹ ਕਹਿੰਦੇ ਵੀ ਕੀ ਗੱਲ, ਇਹ ਭਿਖਾਰੀ ਨੂੰ ਆਪਾਂ ਕੱਲ੍ਹ ਵੀ ਦਿੱਤਾ, ਪਰਸੋਂ ਵੀ ਦਿੱਤਾ, ਅੱਜ ਫੇਰ ਇਹ ਉਸੇ ਥਾਂ 'ਤੇ ਬੈਠਾ ਫੇਰ ਵੀ ਮੰਗ ਰਿਹਾ। ਉਹਨੂੰ ਕਹਿੰਦੇ ਵੀ ਕੀ ਗੱਲ, ਤੈਨੂੰ ਅਸੀਂ ਦੋ ਵਾਰੀ ਦੇ ਕੇ ਗਏ ਹਾਂ ਛਿੱਕੇ ਅਤੇ ਤੂੰ ਫੇਰ ਇੱਥੇ ਭੀਖ ਮੰਗ ਰਿਹਾ। ਉਹ ਆਂਹਦਾ ਜੀ ਮੈਂ ਕੀ ਕਰਾਂ, ਸਾਰੀ ਕਹਾਣੀ ਉਹਨੇ ਦੱਸਤੀ। ਉਹ ਕਹਿੰਦਾ ਵੀ ਚੱਲ ਠੀਕ ਹੈ, ਹੁਣ ਤੂੰ ਐਂ ਕਰ, ਜਿਹੜਾ ਆਹ ਛਿੱਕਾ ਤੈਨੂੰ ਦਿੰਦੇ ਹਾਂ, ਇਹ ਛਿੱਕਾ ਤੂੰ ਲੈ ਚੱਲ, ਇਹ ਜਿਹੜੇ ਛਿੱਕੇ ਆ ਨਾ, ਇਹ ਛਿੱਕੇ ਤੈਨੂੰ ਅਮੀਰ ਬਣਾ ਦੇਣਗੇ। ਚਲੋ ਜੀ, ਰਸਤੇ ਵਿੱਚ ਜਾਂਦਾ ਉਹ ਅਤੇ ਉਹ ਵੀ ਮਗਰੇ ਹੀ ਚੱਲ ਪੈਂਦੇ ਆ ਅਰਜਨ ਅਤੇ ਕ੍ਰਿਸ਼ਨ ਵੀ ਦੋਨੇ, ਆਪਾਂ ਵੇਖਾਂਗੇ ਅੱਜ ਇਹ ਪੈਸਿਆਂ ਦਾ ਕੀ ਕਰਦਾ। ਉਹ ਜਦੋਂ ਰਸਤੇ 'ਚ ਜਾਂਦਾ ਨਾ, ਤਾਂ ਇੱਕ ਮਛੇਰਾ ਹੁੰਦਾ ਮੱਛੀਆਂ ਫੜਨ ਵਾਲਾ, ਉਹ ਮੱਛੀਆਂ ਨੂੰ ਲਿਜਾ ਰਿਹਾ ਹੁੰਦਾ, ਅਤੇ ਇੱਕ ਮ ਮੱਛੀ ਨਾ ਉਹਦੇ ਵਿੱਚੋਂ ਸਹਿਕਦੀ ਹੁੰਦੀ ਹੈ ਜੇ ਉਹਦੇ 'ਚ ਸਾਹ ਹੁੰਦਾ। ਉਹ ਮਨ ਵਿੱਚ ਸੋਚਦਾ ਵੀ ਜੇ ਮੈਂ ਇਸ ਮੱਛੀ ਨੂੰ ਬਚਾ ਲਾਂ ਅਤੇ ਜੇ ਮੈਂ ਮੱਛੀ ਨੂੰ ਇਹਨੂੰ ਜੇ ਜਿੰਨੇ ਵੀ ਪੈਸੇ ਮੰਗਦਾ ਉਹ ਦੇ ਕੇ ਮੱਛੀ ਲੈ ਲਾਂ ਅਤੇ ਉਹਨੂੰ ਮੈਂ ਪਾਣੀ 'ਚ ਛੱਡਦਾ, ਵਿਚਾਰੀ ਦੀ ਜਾਨ ਬਚ ਜੂਗੀ। ਉਹ ਮਗਰ ਉਵੇਂ ਵੇਖਦੇ ਹੁੰਦੇ ਅਤੇ ਉਹ ਮੱਛੀ ਲੈ ਲੈਂਦਾ ਅਤੇ ਉਹਨੂੰ ਪਾਣੀ ਦੇ ਵਿੱਚ ਜਦੋਂ ਛੱਡਦਾ ਨਾ, ਉਹ ਵੇਖਦੇ ਆ ਵੀ ਇਹ ਤਾਂ ਉਹੀ ਮੱਛੀ ਆ ਜਿਹਦੇ ਉਹਦੇ ਮੂੰਹ ਦੇ ਵਿੱਚ ਉਹੀ ਨਿਕਲ ਜਾਂਦਾ ਹੈਗਾ ਜਿਹੜੇ ਹੀਰਾ ਉਹਨੇ ਦਿੱਤਾ ਸੀ ਬਾਹਲਾ ਕੀਮਤੀ। ਉਹ ਹੀਰਾ ਵੀ ਲੈ ਲੈਂਦਾ ਅਤੇ ਜਦੋਂ ਹੀਰਾ ਉਹਨੂੰ ਮਿਲਦਾ ਉਸ ਮੱਛੀ ਦੇ ਵਿੱਚੋਂ, ਅਤੇ ਉਹ ਹੈਰਾਨ ਹੁੰਦਾ ਅਤੇ ਉਹ ਉੱਚੀ ਉੱਚੀ ਕਹਿਣ ਲੱਗ ਜਾਂਦਾ, ਮਿਲ ਗਿਆ, ਮਿਲ ਗਿਆ, ਮਿਲ ਗਿਆ। ਉੱਥੇ ਹੀ ਉਹ ਚੋਰ ਹੁੰਦੇ ਜਿਨ੍ਹਾਂ ਨੂੰ ਸਾਰਿਆਂ ਤੋਂ ਪਹਿਲਾਂ ਸਿੱਕੇ ਦਿੱਤੇ ਲੈ ਕੇ ਭੱਜ ਗਏ ਸੀ। ਉਹ ਚੋਰਾਂ ਦਾ ਵੀ ਤੂੰ ਵੀ ਇਹਨੂੰ ਪਤਾ ਲੱਗ ਗਿਆ ਮੇਰਾ ਵੀ ਮੈਂ ਆ ਉਹੀ ਆ। ਉਹ ਕਹਿੰਦੇ ਕੋਈ ਨਹੀਂ, ਤੂੰ ਘਬਰਾ ਨਾ ਚੋਰਾਂ ਦੇ, ਅਤੇ ਅਸੀਂ ਤੇਰਾ ਸਾਰਾ ਕੁਛ ਦੇ ਦਿੰਦੇ ਹਾਂ। ਉਹ ਉਹਨੂੰ ਸਾਰੇ ਦਾ ਸਾਰਾ ਉਹੀ ਜਿੰਨੇ ਸਿੱਕੇ ਲੈ ਕੇ ਗਏ ਸੀ ਦੇ ਦਿੰਦੇ ਆ। ਅਤੇ ਉਹ ਸਾਰਾ ਕੁਛ ਕ੍ਰਿਸ਼ਨ ਜੀ ਅਤੇ ਉਹ ਅਰਜਨ ਵੇਖ ਰਹੇ ਹੁੰਦੇ ਆ ਵੀ ਇਹ ਦੇਖ ਦੂਸਰਿਆਂ ਲਈ ਕਿੰਨਾ ਸੋਚਦਾ। ਉਹ ਫਿਰ ਕਹਿੰਦੇ ਵੀ ਜੇ ਤੂੰ ਦੂਸਰਿਆਂ ਲਈ ਸੋਚਿਆ ਤਾਂ ਤੈਨੂੰ ਤੇਰਾ ਸਭ ਕੁਝ ਬਣ ਗਿਆ, ਮੱਛੀ ਬਚਾਉਣ ਲੱਗਿਆ, ਅਤੇ ਜੇ ਤੂੰ ਆਪਦੇ ਬਾਰੇ ਸੋਚਦਾ ਰਿਹਾ, ਮੈਂ ਆਪਦਾ ਘਰ ਬਣਾਊ, ਐਂ ਕਰੂ, ਅਤੇ ਫਿਰ ਤੇਰਾ ਕੁਛ ਵੀ ਨਹੀਂ ਬਣਿਆ। ਇਸੇ ਲਈ ਆਪਾਂ ਨੂੰ ਵੀ ਦੂਜਿਆਂ ਬਾਰੇ ਸੋਚਣਾ ਚਾਹੀਦਾ। ਜੇ ਕਿਤੇ ਐਕਸੀਡੈਂਟ ਹੋਇਆ ਪਿਆ, ਬੰਦਾ ਮਰ ਰਿਹਾ, ਉਹਨੂੰ ਬਚਾਓ, ਹਸਪਤਾਲ ਲੈ ਕੇ ਜਾਓ। ਪਰ ਲੋਕ ਅੱਜ ਕੱਲ੍ਹ ਕੀ ਸੋਚਦੇ ਆ, ਕਹਿੰਦੇ ਵੀ ਜੇ ਬਚਾਉਂਦੇ ਬਚਾਉਂਦੇ ਕਿਤੇ ਆਪਾਂ ਨਾ ਫਸ ਜਾਈਏ, ਕਿਉਂਕਿ ਅੱਜ ਕੱਲ੍ਹ ਟਾਈਮ ਵੀ ਇਹੋ ਜਿਹਾ ਬਣਿਆ ਪਿਆ ਵੀ ਜੇਕਰ ਅਗਲਾ ਉੱਥੇ ਜਿੱਥੇ ਖੜ੍ਹਾ ਬੰਦਾ ਮਰ ਗਿਆ, ਅਗਲਾ ਉਹਦੇ ਨਾਂ ਲਾ ਕੇ ਆਪ ਪਰੇ ਹੋ ਜਾਂਦਾ। ਇਸ ਕਰਕੇ ਲੋਕ ਡਰਦੇ ਆ, ਪਰ ਆਪਾਂ ਨੂੰ ਡਰਨਾ ਨਹੀਂ ਚਾਹੀਦਾ ਅਤੇ ਆਪਾਂ ਨੂੰ ਉਹਨਾਂ ਦੀ ਜ਼ਿੰਦਗੀ ਬਚਾਉਣੀ ਚਾਹੀਦੀ। ਜੇ ਆਪਾਂ ਦੂਸਰਿਆਂ ਦਾ ਕੰਮ ਕਰਾਂਗੇ ਨਾ, ਫਿਰ ਪਰਮਾਤਮਾ ਆਪਾਂ ਨੂੰ ਸਭ ਕੁਝ ਦੇਊਗਾ। ਇਸ ਕਹਾਣੀ ਤੋਂ ਇਹੀ ਆ ਵੀ ਦੂਜਿਆਂ ਦੀ ਮਦਦ ਕਰਨ ਨਾਲ ਹੀ ਆਪਾਂ ਨੂੰ ਸਭ ਕੁਝ ਮਿਲ ਸਕਦਾ। ਜਿਵੇਂ ਉਹ ਭਿਖਾਰੀ ਸੀਗਾ, ਭਿਖਾਰੀ ਨੇ ਦੂਜੇ ਦੀ ਮਦਦ ਮਕਸਦ ਵੀ ਉਹ ਮੱਛੀ ਨੂੰ ਬਚਾਉਣ ਲੱਗਿਆ ਅਤੇ ਮੱਛੀ ਦੇ ਵਿੱਚੋਂ ਉਹਦਾ ਉਹ ਹੀਰਾ ਮਿਲਿਆ ਅਤੇ ਮਗਰ ਉਹ ਚੋਰ ਵੀ ਮਿਲ ਗਏ ਅਤੇ ਸਾਰੇ ਦਾ ਸਾਰਾ ਉਹਨੂੰ ਮਿਲ ਗਿਆ। ਇਸ ਕਰਕੇ ਆਪਾਂ ਨੂੰ ਦੂਜਿਆਂ ਦੀ ਮਦਦ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਚੰਗੀ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you.